ਹਾਂਜੀ ਗੁਰਲਾਲ ਸਿੰਘ, ਕੀ ਹਾਲ ਨੇ?
ਵਧੀਆ ਵੀਰ ਜੀ, ਤੁਸੀਂ ਸੁਣਾਓ?
ਆ ਕਿੰਨੇ ਪਸ਼ੂ ਵਿਕਾਊ ਅੱਜ?
ਅੱਜ ਵੀਰ ਜੀ ਤਿੰਨ ਮੱਝਾਂ ਆਪਣੇ ਕੋਲ, ਤਿੰਨੇ ਸੂਈਆਂ ਸਵਾਈਆਂ।
ਤਿੰਨੇ ਸੂਈਆਂ ਨੇ?
ਹਾਂ।
ਕਿੰਨੇ ਕਿੰਨੇ ਟਾਈਮ ਦੀਆਂ?
ਟਾਈਮ ਦੀਆਂ ਵੀਰ ਜੀ, ਇੱਕ ਕੱਲ ਦੀ ਸੂਈ ਆ, ਇੱਕ ਨੂੰ 4-5 ਦਿਨ ਹੋ ਗਏ, ਇੱਕ ਮਹੀਨਾ ਸਵਾ ਮਹੀਨੇ ਦੀ ਸੂਈ ਹੈ।
ਆ ਪਹਿਲੀ ਕੱਲ ਦੀ ਸੂਈ ਹੈ?
ਹਾਂਜੀ, ਇਹ ਕੱਲ ਤੜਕੇ ਸੂਈ, ਕੱਟੀ ਦਿੱਤੀ ਪਿਓਰ ਨੀਲੀ ਰਾਵੀ ਦੀ।
ਦੂਜੇ ਸੂਏ ਮਗਰ ਕੱਟੀ?
ਹਾਂਜੀ।
ਲਓ ਜੀ, ਦੂਜੇ ਸੂਏ ਸੂਈ ਆ, ਮਗਰ ਕੱਟੀ ਆ, ਕੱਲ ਦੀ ਸੂਈ ਆ। ਤੇ ਆ ਬੂਰੀ?
ਬੂਰੀ ਨੂੰ ਵੀਰ ਜੀ ਮਹੀਨਾ ਡੇਢ ਮਹੀਨਾ ਹੋ ਗਿਆ ਸੂਈ ਨੂੰ, ਇਹਦੇ ਮਗਰ ਪਿਓਰ ਨੀਲੀ ਦੀ ਕੱਟੀ ਆ।
ਲੈ ਜੀ, ਬੂਰੀ ਵੀ ਨੀਲੀ ਰਾਵੀ ਆ ਦੋਸਤੋ ਤੇ ਬਿਲਕੁਲ ਡੇਢ ਕੁ ਮਹੀਨੇ ਦੀ ਸੂਈ ਆ। ਸੂਆ ਦੂਜਾ?
ਹਾਂਜੀ।
ਸੂਆ ਦੂਜਾ, ਦੁੱਧ ਕਿੰਨਾ?
ਦੁੱਧ ਵੀਰ ਜੀ ਇਸ ਵੇਲੇ 7 ਕਿਲੋ ਹਾਜ਼ਰ ਜੀ ਹੋਣਾ ਇਸ ਟਾਈਮ ਤੇ।
7 ਕਿਲੋ ਹਾਜ਼ਰ ਦੁੱਧ ਦਾ ਮੁੱਲ ਕੀ ਆ?
ਮੁੱਲ ਵੀਰ ਜੀ ਇਹਦਾ ਉੱਡਦੇ ਜਾਣ ਵਾਲਾ ਹੀ ਆ।
ਹਾਂ।
56,000 ਦੀ ਦੇ ਦਾਂਗੇ।
ਅੱਛਾ।
ਮੁੱਲ 60 ਕਰਦੇ ਆ।
ਲਓ ਵੀ ਫੜ ਲਓ, ਫੜ ਲਓ ਜੇਗੇ।
ਹਾਂਜੀ।
ਲਓ ਵੀ ਦੋਸਤੋ, ਮਗਰ ਕੱਟੀ ਜੇ।
ਹਾਂ।
ਠੀਕ ਆ, 56,000 ਦੀ ਜਿਹੜੀ ਇਹ ਤੁਹਾਨੂੰ ਮੱਝ। ਤੇ ਅਗਲੀ ਆਹ ਝੋਟੀ?
ਇਹ ਵੀਰ ਜੀ ਪਹਿਲੇ ਸੂਏ ਆ।
ਪਹਿਲਣ ਝੋਟੀ ਸੂਈ ਆ।
ਚਾਰ ਦੰਦ ਮੂੰਹੋਂ।
ਮੂੰਹ ਚੌਗੀ ਆ। ਕਿੰਨੇ ਦਿਨਾਂ ਦੀ ਸੂਈ ਆ?
ਇਹਨੂੰ ਵੀਰ ਜੀ 6 ਦਿਨ ਹੋ ਗਏ ਸੂਈ ਨੂੰ, ਆ ਕੱਟੀ ਜੇ।
ਲਓ ਜੀ, ਮਗਰ ਕੱਟੀ ਆ, 6 ਦਿਨਾਂ ਦੀ ਸੂਈ ਆ। ਦੁੱਧ ਕਿੰਨਾ?
ਦੁੱਧ ਵੀਰ ਜੀ ਇਸ ਵੇਲੇ 7-8 ਕਿਲੋ ਹਾਜ਼ਰ ਆ।
ਕਿੰਨਾ ਮੁੱਲ?
ਮੁੱਲ ਵੀਰ ਜੀ ਇਹਦਾ ਵੀ ਉੱਡ